ਉੱਥੇ ਤੁਸੀਂ ਦਿਖਾਉਣਾ ਚਾਹੁੰਦੇ ਵੀ ਅਸੀਂ ਆ ਗਏ ਇੱਥੇ, ਹੁਣ ਸਾਡੇ ਕੋਲ ਅਕਾਲ ਤਖਤ ਦੀ ਵੀ ਕੋਈ ਪਰਵਾਹ ਨਹੀਂ, ਉਹਦੇ ਸਾਹਮਣੇ ਬੈਠ ਕੇ ਅਸੀਂ ਕਹਾਂਗੇ ਵੀ ਮੈਂ ਰਿਜ਼ਾਈਨ ਦਿੱਤਾ ਸੀ, ਮੈਂ ਫੇਰ ਦੁਬਾਰਾ ਬਣ ਗਿਆ।
ਐਕਸਪੈਕਟ ਕੀਤਾ ਜਾ ਰਿਹਾ ਸੀ, ਪਰ ਬਹੁਤ ਸਾਰੀਆਂ ਰਾਵਾਂ ਵੀ ਸੀਗੀਆਂ। ਹੁਣ ਅਖੀਰ ਦੁਬਾਰਾ ਤੋਂ ਫਿਰ ਇਹਨਾਂ ਦੀ ਤਾਜਪੋਸ਼ੀ ਹੋਈ ਹੈ ਜੀ, ਕਿੱਦਾਂ ਐਕਸਪਲੇਨ ਕਰਦੇ?
ਇਹ ਤਾਂ ਇਹ ਹੁੰਦਾ ਵੀ ਜੇ ਕੋਈ ਬੰਦਾ ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਆਂਗਣ 'ਚ, ਆਪਣੇ ਘਰ ਦੇ ਵਿਹੜੇ ਵਿੱਚ ਤੇ ਆਪਦੇ ਸਿਰ ਉੱਤੇ ਮੁਕਟ ਰੱਖ ਕੇ ਤੇ ਗੇੜੇ ਦਿੰਦਾ ਰਹੇ ਵੀ ਮੈਂ ਸ਼ਹਿਨਸ਼ਾਹ ਹਾਂ, ਤਾਂ ਤਾਜ ਰੱਖ ਲਏ ਸਿਰ ਦੇ ਉੱਤੇ, ਤੇ ਉਹੋ ਜਿਹਾ ਐਕਸਰਸਾਈਜ਼ ਲੱਗਦੀ ਹੈ ਸਾਰੀ।
ਤੁਹਾਨੂੰ ਲੱਗਦਾ ਵੀ ਇੱਕ ਕਿਸਮ ਦਾ ਇਹ ਚੈਲੰਜ ਹੈ ਅਕਾਲ ਤਖਤ ਨੂੰ ਜਾਂ ਇੱਕ ਸਿਗਨਲ?
ਦੋਨਾਂ ਗੱਲਾਂ, ਅਕਾਲ ਤਖਤ ਨੂੰ ਵੀ ਚੈਲੰਜ ਹੈ, ਸਿੱਖ ਪੰਥ ਨੂੰ ਵੀ ਚੈਲੰਜ ਹੈ, ਤੇ ਵੱਡੇ ਲੈਵਲ ਤੇ ਇਹਦੇ ਵਿੱਚ ਕੁਛ ਵੀ ਨਹੀਂ ਕੱਢਿਆ।
ਹੁਣ ਜਿਹੜਾ ਇਹ ਤਾਜਪੋਸ਼ੀ ਦੁਬਾਰਾ ਤੋਂ ਹੋ ਗਈ, ਇਹ ਫਿਰ 2 ਦਸੰਬਰ ਦੇ ਫੈਸਲੇ ਦਾ ਨਿਖੇਧ ਹੈ?
ਬਿਲਕੁਲ ਉਹਦਾ ਨਿਖੇਧ ਹੈ, ਉਸਦਾ ਐਂ ਕੱਟਿਆ ਵੀ ਸਾਨੂੰ ਕੋਈ ਅਕਾਲ ਤਖਤ ਦੀ ਪਰਵਾਹ ਨਹੀਂ ਹੈ ਸਾਰੀ।
ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਸਾਰੇ ਤਬਕਿਆਂ ਦਾ ਤੇ ਅਸੀਂ ਸਭ ਜਿਹੜੀ ਭਾਈਚਾਰਕ ਸਾਂਝ ਤੇ ਸ਼ਾਂਤੀ ਲਈ ਕੰਮ ਕਰੇਗਾ ਅਕਾਲੀ ਦਲ।
ਵੇਖੋ, ਇਹਨੂੰ ਵਿਕਾਸ ਪੁਰਸ਼ ਦੱਸਿਆ ਉੱਥੇ ਸਾਰਾ।
ਹੂੰ ਹੂੰ ਹੂੰ
ਵਿਕਾਸ ਪੁਰਸ਼ ਕਿਸ ਗੱਲ ਦੀ ਵਿਕਾਸ ਹੈ ਵੀ ਪੰਜਾਬ ਦਾ ਤਾਂ ਵਿਨਾਸ਼ ਹੋਇਆ ਜਦੋਂ ਦਾ ਹੋਇਆ।
ਜਿਹੜੇ ਸੁਧਾਰ ਲਹਿਰ ਵਾਲਾ ਹੁਣ ਇੱਕ akali dal ਬਣ ਗਿਆ, ਜਿਹੜਾ ਕਿ ਮਨਪ੍ਰੀਤ ਆਲੀ ਦੇ ਅਗਵਾਈ ਦੇ ਵਿੱਚ ਚੱਲ ਰਿਹਾ, ਉਹਨਾਂ ਦੇ ਲਈ ਇਹ ਜਿਹੜਾ ਡਿਸੀਜਨ ਹੈ ਸੁਖਬੀਰ ਬਾਦਲ ਦਾ, ਤੁਹਾਨੂੰ ਕੀ ਲੱਗਦਾ ਕਿ they were waiting for such decision?
ਉਹਨਾਂ ਨੂੰ ਤਾਕਤ ਦੇ ਗਿਆ ਇਹ, ਤਾਕਤ ਦੇਗਾ ਉਹਨਾਂ ਨੂੰ, ਤਾਂ ਬਿਲਕੁਲ ਤਾਕਤ ਦੇਗਾ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਤਾਂ ਇਸ ਡਿਸਕੰਟੈਂਟ ਦੇ ਚੱਲਦਿਆਂ ਜਦੋਂ ਉਹਨਾਂ ਨੇ ਪਾਰਟੀ ਲਈ ਕੰਮ ਕਰਨਾ ਬਤੌਰ ਪ੍ਰਧਾਨ, ਤੇ ਤੁਸੀਂ ਕਿਸ ਕਿਸਮ ਦੇ ਚੈਲੰਜਸ ਦੇਖਦੇ ਹੋ?
ਹੁਣ ਕੌਣ ਕਹਿੰਦਾ ਵੀ ਨਵਾਂ ਕੰਮ ਕਰੂਗਾ? ਅੱਗੇ ਵੀ ਕਿਹੜਾ ਕੰਮ ਕਰ ਲਿਆ ਉਹਨੇ, ਉਹ ਚੀਮੇ ਅੱਗੇ ਚਲਾਈ ਜਾਂਦੇ ਆ।
ਬਿਕਰਮ ਮਜੀਠੀਆ ਉਹਨਾਂ ਨੇ ਵੀ ਇਹਨਾਂ ਦੀ ਬਗਾਵਤ ਕੀਤੀ ਹੈ, ਤੇ ਹੁਣ ਦੁਬਾਰਾ ਤੋਂ ਜਦੋਂ ਪ੍ਰਧਾਨ ਬਣ ਗਏ ਨੇ ਤਾਂ ਹੁਣ ਮਜੀਠੀਆ ਸਾਹਿਬ ਸਾਹਮਣੇ ਕੀ ਆਪਸ਼ਨਸ ਨੇ?
ਉਹਨੇ ਤਾਂ ਇਹਦੇ ਫੇਵਰ ਦੀ ਗੱਲ ਕੀਤੀ ਸੀ, ਬਗਾਵਤ ਨਹੀਂ ਸੀ ਕੀਤੀ ਵੀ ਐਂ ਠੀਕ ਨਹੀਂ ਲੱਗਦਾ ਮੈਨੂੰ, ਠੀਕ ਨਹੀਂ ਲੱਗਦਾ। ਇਹ ਤਾਂ ਹੁਣ ਜੋ ਸੁਜੈਸਟਿਵ ਵੇ ਨਾਲ ਗੱਲ ਕੀਤੀ ਸੀ, ਉਹ ਸੁਜੈਸ਼ਨ ਸੀ, ਵਿਰੋਧ ਨਹੀਂ ਸੀ।
ਇਸ ਵੇਲੇ ਫਿਰ ਸੁਖਬੀਰ ਬਾਦਲ ਦਾ ਹੁਣ ਇਸ ਤੋਂ ਅੱਗੇ ਦਾ ਸਫ਼ਰ ਤੁਸੀਂ ਕੀ ਦੇਖਦੇ ਹੋ?
ਉਹ ਖਤਮ ਆ, ਅੱਗੇ ਦਾ ਸਫ਼ਰ ਹੋਰ ਕੀ ਕਰ ਲੈਣਗੇ ਅੱਗੇ।
ਤੁਸੀਂ ਮੰਨਦੇ ਹੋ ਕਿ ਪੰਥਕ ਸਿਆਸਤ ਦੀ ਜਿਹੜੀ ਇੱਕ ਸਪੇਸ ਹੈ ਉਹ ਪੰਜਾਬ 'ਚ ਰਹੂਗੀ? ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੋ ਗੱਲ ਐਕਸਪੈਕਟ ਕੀਤੀ ਜਾ ਰਹੀ ਸੀ ਉਹ ਹੋਈ ਹੈ ਕਿ ਅੱਜ ਜੋ ਇੱਥੇ ਇਜਲਾਸ ਕੀਤਾ ਗਿਆ shiromani akali dal badal ਦੇ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਉੱਥੇ ਉਹਨਾਂ ਨੇ ਆਪਣੇ ਪ੍ਰਧਾਨ ਦੀ ਚੋਣ ਕੀਤੀ ਹੈ। ਸੁਖਬੀਰ ਸਿੰਘ ਬਾਦਲ ਮੁੜ ਤੋਂ shiromani akali dal badal ਦੇ ਪ੍ਰਧਾਨ ਬਣ ਗਏ ਨੇ ਤੇ ਇਹ ਸਾਲ 2008 ਦੇ ਜਨਵਰੀ ਮਹੀਨੇ ਤੋਂ ਲਗਾਤਾਰ akali dal ਦੇ ਪ੍ਰਧਾਨ ਬਣੇ ਹੋਏ ਨੇ। ਕੁਝ ਸਮਾਂ ਉਹਨਾਂ ਨੇ ਅਸਤੀਫਾ ਵੀ ਦਿੱਤਾ ਪਿੱਛੇ, ਪਰ ਉਹ ਦੁਬਾਰਾ ਤੋਂ ਹੁਣ ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਕਾਰਜਕਾਰੀ ਪ੍ਰਧਾਨ ਬਣਾਏ ਗਏ ਸੀ, ਉਹਨਾਂ ਦੇ ਨਾਲ ਸੀਗੇ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਆ ਉਹ ਸਾਰੇ ਧਰਮਾਂ ਦਾ, ਸਾਰੇ ਫਿਰਕਿਆਂ ਦਾ ਤੇ ਸੱਭਿਆਚਾਰਕ ਜਿਹੜੀ ਭਾਈਚਾਰਕ ਸਾਂਝ ਤੇ ਜਿਹੜੀ ਸ਼ਾਂਤੀ ਆ ਉਸ ਦੇ ਲਈ ਅਸੀਂ ਕੰਮ ਕਰਾਂਗੇ। ਤੇ ਇਹ ਜਿਹੜਾ ਸਾਰਾ ਇਹਨਾਂ ਦੀ ਤਾਜਪੋਸ਼ੀ ਹੋਈ ਹੈ, ਇਹ ਉਸ ਮੌਕੇ ਤੇ ਹੋਈ ਹੈ ਜਦੋਂ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੈਗਾ ਉਸ ਨੂੰ ਲੈ ਕੇ ਪੰਥ ਦੇ ਵਿੱਚ ਹਲੇ ਕੋਈ ਜਿਹੜੇ ਉਸ ਦਾ ਨਿਵਾਰਨ ਨਹੀਂ ਹੋਇਆ ਉਸ ਗੱਲ ਦਾ, ਤੇ ਇੱਕ ਪੈਰਲਲ ਗਰੁੱਪ ਬਣਿਆ ਹੋਇਆ, ਓਪਨ ਬਗਾਵਤ ਹੋ ਚੁੱਕੀ ਹੈ। ਤੇ ਇਸ ਸਾਰੇ ਦੇ ਵਿੱਚ ਹੁਣ ਇਹਨਾਂ ਦਾ ਸੁਖਬੀਰ ਬਾਦਲ ਦਾ ਦੁਬਾਰਾ ਤੋਂ ਪ੍ਰਧਾਨ ਬਣਨ ਦਾ ਕੀ ਸਿਆਸੀ ਮਾਇਨਾ ਉਹਨਾਂ ਦੇ ਲਈ, ਉਹਨਾਂ ਦੀ ਸਿਆਸੀ ਜਮਾਤ ਦੇ ਲਈ ਤੇ ਸਮੁੱਚੇ ਰੂਪ 'ਚ ਸਿੱਖ ਪੰਥ ਦੇ ਲਈ, ਬਾਗੀ ਧੜੇ ਦੇ ਲਈ, ਤੇ ਇਸ ਸਾਰੇ ਨੁਕਤੇ ਤੇ ਆਪਾਂ ਗੱਲ ਕਰਦੇ ਹਾਂ ਸਰਦਾਰ ਜਸਪਾਲ ਸਿੰਘ ਸਿੱਧੂ ਉਹਨਾਂ ਨਾਲ, ਸੀਨੀਅਰ ਜਰਨਲਿਸਟ ਨੇ, ਪੰਥਕ ਇਸ਼ੂਜ਼ ਨੂੰ ਸਮਝਦੇ ਨੇ। ਆਪਾਂ ਉਹਨਾਂ ਨੂੰ ਸਮਝਦੇ ਹਾਂ ਕਿ ਕਿਵੇਂ ਉਹ ਇਹਨਾਂ ਦੀ ਤਾਜਪੋਸ਼ੀ ਨੂੰ ਦੇਖ ਰਹੇ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਐਕਸਪੈਕਟ ਕੀਤਾ ਜਾ ਰਿਹਾ ਸੀ ਪਰ ਬਹੁਤ ਸਾਰੀਆਂ ਰਾਵਾਂ ਵੀ ਸੀਗੀਆਂ, ਹੁਣ ਅਖੀਰ ਦੁਬਾਰਾ ਤੋਂ ਫਿਰ ਇਹਨਾਂ ਦੀ ਤਾਜਪੋਸ਼ੀ ਹੋਈ ਹੈ ਜੀ, ਕੀ ਕਿੱਦਾਂ ਐਕਸਪਲੇਨ ਕਰਦੇ ਹੋ?
ਵੇਖੋ, ਪ੍ਰਧਾਨ ਬਣਨ ਦਾ ਕੋਈ ਮੀਨਿੰਗ ਹੁੰਦਾ। ਪ੍ਰਧਾਨ ਇਸ ਨਜ਼ਰੀਏ ਨਾਲ ਬਣਾਇਆ ਜਾਂਦਾ ਵੀ ਪਾਰਟੀ ਖੜ੍ਹੀ ਹੋ ਜਾਏ, ਪਾਰਟੀ ਮਜ਼ਬੂਤ ਹੋ ਜਾਏ, ਪਾਰਟੀ ਆਉਂਦੀਆਂ ਇਲੈਕਸ਼ਨਾਂ ਵਿੱਚ ਉਹਦੀ ਪਰਫਾਰਮੈਂਸ ਚੰਗੀ ਹੋਵੇ। ਕੋਈ ਐਂ ਧੱਕੇ ਨਾਲ ਅਸੀਂ ਪ੍ਰਧਾਨ ਹਾਂ ਅਤੇ ਪ੍ਰਧਾਨ ਰਹਿਣਾ, ਕੋਈ ਪਾਰਟੀ ਦਾ ਕੋਈ ਮੀਨਿੰਗ ਨਹੀਂ ਹੁੰਦਾ ਸਾਰਾ, ਇਹ ਮੀਨਿੰਗਲੈਸ ਐਕਸਰਸਾਈਜ਼ ਬਣ ਜਾਂਦੀ ਹੈ। ਅਤੇ ਇਹ ਤਾਂ ਇਹ ਹੁੰਦਾ ਵੀ ਜੇ ਕੋਈ ਬੰਦਾ ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਆਂਗਣ 'ਚ, ਆਪਣੇ ਘਰ ਦੇ ਵਿਹੜੇ ਵਿੱਚ ਅਤੇ ਆਪਣੇ ਆਪਦੇ ਸਿਰ ਉੱਤੇ ਮੁਕਟ ਰੱਖ ਕੇ ਅਤੇ ਗੇੜੇ ਦਿੰਦਾ ਰਹੇ ਵੀ ਮੈਂ ਸ਼ਹਿਨਸ਼ਾਹ ਹਾਂ ਦਾ ਤਾਜ ਰੱਖ ਲਏ ਸਿਰ ਦੇ ਉੱਤੇ, ਅਤੇ ਉਹੋ ਜਿਹਾ ਐਕਸਰਸਾਈਜ਼ ਲੱਗਦੀ ਹੈ ਸਾਰੀ। ਤੁਸੀਂ ਓਡਾ ਕੀ ਵਿਹੜਾ ਜਿਹੜੇ ਉਹੀ ਖਾਸ ਇਹਦਾ ਕੋਰ ਗਰੁੱਪ ਹੈ ਆਲੇ ਦੁਆਲੇ ਵਾਲਾ, ਉਹਨਾਂ ਦੇ ਵਿੱਚ ਹੀ ਤੁਸੀਂ ਹੁਣ ਤਾਜ ਵੀ ਉਹਨਾਂ ਤੋਂ ਹੀ ਤਾਜ ਰਖਾ ਲਿਆ ਸਿਰ 'ਤੇ। ਨਵੇਂ akali dal 22ਵਾਂ akali dal ਬਣਿਆ, ਇਹ ਕੀਤਾ ਉਹ ਕੀਤਾ। ਫਿਰ ਤੁਸੀਂ ਧੱਕਾ ਕਰਦੇ ਹੋ ਬੜਾ ਜ਼ੋਰ ਸ਼ੋਰ ਨਾਲ। ਤੁਸੀਂ ਦੇਖੋ ਵੀ ਉਸ ਥਾਂ 'ਤੇ ਬੈਠ ਕੇ ਤੁਸੀਂ ਆਪਦੀ ਤਾਜਪੋਸ਼ੀ ਕਰਾਉਂਦੇ ਹੋ ਜਿੱਥੇ ਅਕਾਲ ਤਖਤ ਦੇ ਸਾਹਮਣੇ ਸਨਮੁਖ ਹੋ ਕੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਆਪਦਾ ਆਫਿਸ ਛੱਡਦੇ ਹੋ, ਜਿੱਥੇ ਜਿੱਥੇ ਚੰਡੀਗੜ੍ਹ ਦੇ ਵਿੱਚ 28 ਸੈਕਟਰ ਵਿੱਚ ਤੁਹਾਡੀਆਂ ਵਰਕਿੰਗ ਕਮੇਟੀ ਦੀਆਂ ਮੀਟਿੰਗਾਂ ਹੋਈਆਂ, ਸਾਰੀ ਐਕਸਰਸਾਈਜ਼ ਇੱਥੇ ਹੋਈ ਹੈ, ਮੈਂਬਰਸ਼ਿਪ ਇੱਥੋਂ ਚੱਲੀ ਹੈ, ਉਹਨੂੰ ਤੁਸੀਂ ਛੱਡ ਕੇ ਜਾਂਦੇ ਹੋ। ਉੱਥੇ ਤੁਸੀਂ ਦਿਖਾਉਣਾ ਚਾਹੁੰਦੇ ਹੋ ਵੀ ਅਸੀਂ ਆ ਗਏ ਇੱਥੇ, ਹੁਣ ਸਾਡੇ ਕੋਲ ਅਕਾਲ ਤਖਤ ਦੀ ਵੀ ਕੋਈ ਪਰਵਾਹ ਨਹੀਂ, ਉਹਦੇ ਸਾਹਮਣੇ ਬੈਠ ਕੇ ਅਸੀਂ ਕਹਾਂਗੇ ਵੀ ਮੈਂ ਰਿਜ਼ਾਈਨ ਦਿੱਤਾ ਸੀ, ਮੈਂ ਫੇਰ ਦੁਬਾਰਾ ਬਣ ਗਿਆ।
ਤੁਹਾਨੂੰ ਲੱਗਦਾ ਵੀ ਇੱਕ ਕਿਸਮ ਦਾ ਇਹ ਚੈਲੰਜ ਹੈ ਅਕਾਲ ਤਖਤ ਨੂੰ ਜਾਂ ਇੱਕ ਸਿਗਨਲ?
ਦੋਨਾਂ ਗੱਲਾਂ, ਅਕਾਲ ਤਖਤ ਨੂੰ ਵੀ ਚੈਲੰਜ ਹੈ, ਸਿੱਖ ਪੰਥ ਨੂੰ ਵੀ ਚੈਲੰਜ ਹੈ, ਅਤੇ ਵੱਡੇ ਲੈਵਲ 'ਤੇ ਇਹਦੇ ਵਿੱਚ ਕੁਛ ਵੀ ਨਹੀਂ ਕੱਢਿਆ। ਪਹਿਲਾਂ ਵੀ ਲੋਕ ਕਹਿੰਦੇ ਸੀ, ਲੋਕਾਂ ਨੂੰ ਉਮੀਦ ਸੀ ਵੀ ਸ਼ਾਇਦ ਕੋਈ ਨਾ ਕੋਈ ਆਲਟਰਨੇਟਿਵ ਅਰੇਂਜਮੈਂਟ ਕਰਨਗੇ ਸਾਰਾ, ਅਤੇ ਗਰੁੱਪ ਠੀਕ ਹੈ ਵੀ ਗਰੁੱਪ 'ਤੇ ਕਬਜ਼ਾ ਰੱਖਣਗੇ, ਪਰ ਕੋਈ ਨਾ ਕੋਈ ਹੋਰ ਚਿਹਰਾ ਲੈ ਕੇ ਆਉਣਗੇ। ਚਿਹਰੇ ਦਾ ਹੀ ਰੌਲਾ।
ਜੇ ਫਰਜ਼ ਕੀਤਾ ਆਹ ਰੌਲਾ ਨਾ ਹੁੰਦਾ, ਸੁਖਬੀਰ singh badal ਨੂੰ ਪ੍ਰਧਾਨ ਬਣਨ ਦਾ ਜਾਂ ਰਹਿਣ ਦਾ ਇਹ ਝਗੜਾ ਨਾ ਹੁੰਦਾ, 2008 ਤੋਂ ਬਣਿਆ ਕਿ ਨਾ, ਇੰਨੇ ਸਾਲਾਂ ਦੇ ਚੱਲੇ ਆਉਣ, ਜੇ ਇਹ ਝਗੜਾ ਨਾ ਹੁੰਦਾ ਤਾਂ ਫਿਰ ਪਾਰਟੀ ਦੇ ਦੋ ਹਿੱਸੇ ਕਿਉਂ ਹੁੰਦੇ?
ਹੂੰ ਹੂੰ
ਅਕਾਲ ਤਖਤ 'ਤੇ ਕਿਉਂ ਲੋਕ ਪਹੁੰਚਦੇ ਪਿਛਲੇ ਸਾਲ ਸਤੰਬਰ ਦੇ ਵਿੱਚ? ਕਿਉਂ ਇਹ ਇਹਨਾਂ ਨੂੰ ਮਤਲਬ ਕਿ ਤਨਖਾਹੀਆ ਕਰਾਰ ਦਿੰਦੇ? ਫਿਰ ਮੁੜ ਕੇ 2 ਦਸੰਬਰ ਦਾ ਫੈਸਲਾ ਆਉਂਦਾ।
ਤਾਂ ਤੇ ਜਿਹੜਾ 2 ਦਸੰਬਰ ਹੁਣ ਜਿਹੜਾ ਇਹ ਤਾਜਪੋਸ਼ੀ ਦੁਬਾਰਾ ਤੋਂ ਹੋ ਗਈ, ਇਹ ਫਿਰ 2 ਦਸੰਬਰ ਦੇ ਫੈਸਲੇ ਦਾ ਨਿਖੇਧ ਹੈ?
ਬਿਲਕੁਲ ਉਹਦਾ ਨਿਖੇਧ ਹੈ, ਉਸਦਾ ਐਂ ਕੱਟਿਆ ਵੀ ਸਾਨੂੰ ਕੋਈ ਅਕਾਲ ਤਖਤ ਦੀ ਪਰਵਾਹ ਨਹੀਂ ਹੈ ਸਾਰੀ।
ਹੂੰ
ਵੇਖੋ, ਇਹਦਾ ਕੋਈ ਮੀਨਿੰਗ ਕੀ ਹੈ ਵੀ ਤੁਸੀਂ ਬਣੇ ਰਹੋ ਪ੍ਰਧਾਨ?
ਹੂੰ
ਤੇ ਉਹਦਾ ਮੀਨਿੰਗ ਤਾਂ ਇਹ ਹੁੰਦਾ ਵੀ ਇਹ ਪੋਲੀਟੀਕਲੀ ਇਹਦੇ ਵਿੱਚ ਕੋਈ ਟਰਾਂਸਲੇਟ ਕਰੀਏ, ਉਹਦਾ ਕੋਈ ਪੋਲੀਟੀਕਲ ਮੀਨਿੰਗ ਨਿਕਲੇ, ਕੋਈ MLA ਅਸੀਂ ਬਣਾ ਸਕੀਏ, ਲੋਕਾਂ 'ਚ ਖਿੱਚ ਹੋ ਜੇ ਸਾਰੀ, ਲੋਕ ਜੁੜਨ ਨਾਲ, ਉਹ ਤਾਂ ਹੈ ਨਹੀਂ।
ਜੀ ਹੂੰ
ਜਾਂ ਅਸੀਂ ਹੁਣ ਪਾਲਿਸੀ ਪ੍ਰੋਗਰਾਮ ਵੀ ਨਹੀਂ ਕੋਈ ਦਿੱਤਾ।
ਹੂੰ ਨਹੀਂ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਸਾਰੇ ਤਬਕਿਆਂ ਦਾ ਤੇ ਅਸੀਂ ਸਭ ਜਿਹੜੀ ਭਾਈਚਾਰਕ ਸਾਂਝ ਤੇ ਸ਼ਾਂਤੀ ਲਈ ਕੰਮ ਕਰੇਗਾ akali dal.
ਇਹ ਹੈ। ਵੇਖੋ, ਇਹਨੂੰ ਵਿਕਾਸ ਪੁਰਸ਼ ਦੱਸਿਆ ਉੱਥੇ ਸਾਰਾ।
ਹੂੰ ਹੂੰ ਹੂੰ
ਵਿਕਾਸ ਪੁਰਸ਼ ਕਿਸ ਗੱਲ ਦੀ ਵਿਕਾਸ ਹੈ? ਵੀ ਪੰਜਾਬ ਦਾ ਤਾਂ ਵਿਨਾਸ਼ ਹੋਇਆ ਜਦੋਂ ਦਾ ਹੋਇਆ, ਜਦੋਂ ਦੀ ਇਹਨਾਂ ਦੀ 2007-8 ਦੇ ਵਿੱਚ ਉਹ ਸਰਕਾਰ ਆਉਂਦੀ ਹੈ ਤੇ 17 ਤੱਕ ਰਹਿੰਦੀ ਹੈ, ਉਹਦੇ ਵਿੱਚੋਂ ਟੋਟਲ ਇੰਡਸਟਰੀ ਫਲਾਈਟ ਕਰ ਗਈ, ਉੱਡ ਗਈ ਇੱਥੋਂ, ਸਾਰੀ ਨਿਕਲ ਗਈ ਹੈ।
ਹੂੰ
ਹੈਂ, ਇਹਦੇ ਵਿੱਚ ਕਿਸਾਨੀ ਦਾ ਕ੍ਰਾਈਸਿਸ ਉਵੇਂ ਖੜ੍ਹਾ, ਇਹਦੇ ਵਿੱਚ ਫੈਡਰਲਿਜ਼ਮ ਸੀ ਜਿਹੜਾ ਪੰਜਾਬ ਨੂੰ ਥੋੜ੍ਹਾ ਜਿਹਾ ਮਾਣ ਹੁੰਦਾ ਸੀਗਾ, ਉਹ ਸਾਰਾ ਉੱਡ ਗਿਆ ਵਿੱਚੋਂ। ਸਟੈਂਡ ਸਾਰੇ ਹੀ ਲਏ ਆ, ਅਲਟਰਾ ਨੈਸ਼ਨਲਿਸਟ BJP ਤੋਂ ਵਾਲੀ ਗੱਲ ਤੋਂ ਸਟੈਂਡ ਤੋਂ ਅੱਗੇ ਲੈ ਕੇ ਤੁਸੀਂ ਸਟੈਂਡ ਲਏ ਆ, ਓਪਨ ਕੇਂਦਰੀਵਾਦ ਵਾਲੇ ਸਟੈਂਡ ਲਏ ਆ, ਵਨ ਨੇਸ਼ਨ ਵਨ ਇਲੈਕਸ਼ਨ, ਇਹ ਵੀ ਸਟੈਂਡ akali dal ਦਾ।
ਹੂੰ
370 ਦੇ ਵਿਰੋਧ 'ਚ ਵੀ ਇਹ ਸਾਰਾ ਉਹਨੂੰ ਖਤਮ ਕਰਨ ਦੇ ਹੱਕ 'ਚ ਵੀ ਇਹਨਾਂ ਨੇ akali dal ਨੇ ਸਾਰਾ ਕੁਝ ਕੀਤਾ, ਤੇ ਮਿਨੋਰਿਟੀਆਂ ਦੇ ਹੱਕ 'ਚ ਕਦੇ ਬੋਲੇ ਹੀ ਨਹੀਂ।
ਤੇ ਜਿਹੜਾ ਹੁਣ ਤੁਸੀਂ ਸਮਝਦੇ ਹੋ, ਜਿਹੜਾ ਹੁਣ ਬਾਗੀ ਧੜਾ ਹੋਇਆ ਹੋਇਆ, ਜਿਹੜਾ ਕਿ ਜਿਹੜੇ ਸੁਧਾਰ ਲਹਿਰ ਵਾਲਾ ਹੁਣ ਉਹ ਇੱਕ akali dal ਬਣ ਗਿਆ, ਜਿਹੜਾ ਕਿ ਮਨਪ੍ਰੀਤ ਇਆਲੀ ਦੇ ਅਗਵਾਈ ਦੇ ਵਿੱਚ ਚੱਲ ਰਿਹਾ, ਉਹਨਾਂ ਦੇ ਲਈ ਇਹ ਜਿਹੜਾ ਡਿਸੀਜਨ ਹੈ ਸੁਖਬੀਰ ਬਾਦਲ ਦਾ, ਤੁਹਾਨੂੰ ਕੀ ਲੱਗਦਾ ਕਿ they were waiting for such decision?
ਉਹਨਾਂ ਨੂੰ ਤਾਕਤ ਦੇ ਗਿਆ ਇਹ, ਤਾਕਤ ਦੇਗਾ ਉਹਨਾਂ ਨੂੰ ਤਾਂ ਬਿਲਕੁਲ ਤਾਕਤ ਦੇਗਾ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਹੂੰ ਹੂੰ
ਕਿਉਂ ਇੱਕ ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਫੋਰਗੋਨ ਕਨਕਲੂਜਨ ਹੈ, ਲੋਕਾਂ ਨੂੰ ਹਰ ਇੱਕ ਨੂੰ ਬੱਚੇ ਬੱਚੇ ਨੂੰ ਪਤਾ ਇਹ ਦੁਬਾਰਾ ਬਣੂਗਾ।
ਹੂੰ
ਉਹਦਾ ਕੀ ਕੀ ਰਹਿ ਗਿਆ, ਕਿਵੇਂ ਵੀ ਅੜੀ ਹੈ ਵੀ ਮੈਂ ਬਣਨਾ ਬਣਨਾ, ਜਮਾਂ ਬਣ ਗਿਆ ਹੁਣ ਆਪਦੇ।
ਨਹੀਂ, ਤੁਹਾਨੂੰ ਲੱਗਦਾ ਵੀ ਇੱਕ ਅੜੀ ਹੈ ਜਾਂ ਉਹਨਾਂ ਨੂੰ ਇੱਕ ਖਤਰਾ ਲਾਹਕ ਵੀ ਹੈ ਵੀ ਇੱਕ ਵਾਰੀ ਪਾਸੇ ਹੋਇਆ ਤਾਂ ਤੁਹਾਡੇ ਸਾਰੇ ਸੰਗਠਨ ਦੇ ਉੱਤੇ ਜੋ ਉਸ ਕਿਸਮ ਦੇ ਜਿਹੜਾ ਵੀ ਆਊਗਾ ਉਹ ਆਪਣਾ ਕਬਜ਼ਾ ਕਰ ਸਕਦਾ?
ਹਾਂ, ਉਹ ਵੇਖੋ, ਵੇਖੋ, ਸੰਗਠਨ ਉੱਤੇ ਕਬਜ਼ਾ ਜਾਂ ਸੰਗਠਨ ਨੂੰ ਚਲਾਉਣ ਦੇ ਲਈ ਕੁਝ ਲੈਣ ਐਂਡ ਗਿਵ ਐਂਡ ਟੇਕ ਹੁੰਦਾ ਹਮੇਸ਼ਾ।
ਹੂੰ
ਸੰਗਠਨ ਕੋਈ ਮੋਨੋਲਿਥਿਕ ਨਹੀਂ ਬਣਾ ਸਕਦਾ। ਹੁਣ ਤੁਸੀਂ ਪਰਿਵਾਰ ਦਾ ਬਣਾਈ ਬੈਠੇ ਹੋ, ਪਰਿਵਾਰ ਦੇ ਵੀ ਪਰਿਵਾਰ ਦਾ ਕਬਜ਼ਾ ਸੀਗਾ ਇੱਥੇ, ਪਰਿਵਾਰ ਦਾ ਹੀ ਹੁਣ ਰਹਿਣਾ ਚਾਹੀਦਾ। ਇਹ ਕੋਈ ਸੰਗਠਨ ਵਾਲੀ ਗੱਲ ਤਾਂ ਹੈ ਨਹੀਂ।
ਹੂੰ
ਸੰਗਠਨ ਨੂੰ ਬਣਾਉਣ ਦਾ ਮਤਲਬ ਹੁੰਦਾ, ਸੰਗਠਨ ਕਿਉਂ ਬਣਾਇਆ ਜਾਂਦਾ, ਜਥੇਬੰਦੀਆਂ ਕਿਉਂ ਖੜ੍ਹੀਆਂ ਕੀਤੀਆਂ ਜਾਂਦੀਆਂ, ਵੀ ਉਹਨੂੰ ਤੁਸੀਂ ਦੂਰ ਤੋਂ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਸਾਂਝਾ ਇੱਕ ਮੁੱਠ ਹੋ ਕੇ ਤਾਕਤ ਬਣਾਉਣੀ ਹੁੰਦੀ ਹੈ ਸਿਆਸੀ।
ਹਾਂ, ਚਲੋ ਜੇ ਕੋਈ ਮਿਲੀਟੈਂਟ ਗਰੁੱਪ ਹੈ ਤਾਂ ਉਹਨੂੰ ਮਿਲੀਟੈਂਟਸੀ ਦੀ ਤਾਕਤ ਬਣਾਉਣੀ ਹੁੰਦੀ ਹੈ, ਤਾਂ ਇੱਕ ਜੋੜ ਕੇ ਬਣਾਉਣਾ ਹੈ ਕਿ ਨਾ, 1 1 2 1 2 11, ਉਹ ਤੋਂ ਮਤਲਬ ਕਿ ਤੁਸੀਂ ਇਕੱਠੇ ਕਰਨੇ ਹੁੰਦੇ ਆ ਬੰਦੇ, ਤੇ ਜਿਹਦਾ ਕੋਈ ਮੀਨਿੰਗ ਹੀ ਨਹੀਂ, ਤੁਸੀਂ ਨਵਾਂ ਦਾ ਬੰਦਾ ਨਾਲ ਲਾਇਆ ਹੀ ਨਹੀਂ, ਟੁੱਟਿਆ ਤੁਹਾਡੇ ਵਿੱਚੋਂ।
ਤਾਂ ਹੂੰ ਜੀ ਹੂੰ ਤੇ ਜਦੋਂ ਇੰਨਾ ਡਿਸਕੰਟੈਂਟ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਡਿਸਕੰਟੈਂਟ ਹੈ, ਤਾਂ ਇਸ ਡਿਸਕੰਟੈਂਟ ਦੇ ਚੱਲਦਿਆਂ ਜਦੋਂ ਉਹਨਾਂ ਨੇ ਪਾਰਟੀ ਲਈ ਕੰਮ ਕਰਨਾ ਬਤੌਰ ਪ੍ਰਧਾਨ, ਤੇ ਤੁਸੀਂ ਕਿਸ ਕਿਸਮ ਦੇ ਚੈਲੰਜਸ ਦੇਖਦੇ ਹੋ?
ਹੁਣ ਕੌਣ ਕਹਿੰਦਾ ਵੀ ਨਵਾਂ ਕੰਮ ਕਰੂਗਾ? ਅੱਗੇ ਵੀ ਕਿਹੜਾ ਕੰਮ ਕਰ ਲਿਆ ਉਹਨੇ? ਉਹ ਚੀਮੇ ਅੱਗੇ ਚਲਾਈ ਜਾਂਦੇ ਆ, ਤੇ ਜਾਂ ਮਤਲਬ ਕਿ ਆਹ ਬੈਂਸ ਹੈ ਕੋਈ ਸਲਾਹਕਾਰ, ਉਹ ਅੰਦਰ ਕਰਦੇ ਰਹਿੰਦੇ ਆ। ਇਹ ਤਾਂ ਬਿਲਕੁਲ ਕਲੀਅਰ ਹੋ ਗਿਆ ਸੀ ਜਦੋਂ ਵਰਕਿੰਗ ਕਮੇਟੀ ਦੇ ਵਿੱਚ ਮਤਾ ਪਾ ਕੇ ਬਲਵਿੰਦਰ ਭੂੰਦੜ ਦੀਆਂ ਸਰਵਿਸਿਜ਼ ਦੀ ਸ਼ਲਾਘਾ ਕੀਤੀ ਸੀ, ਤਾਂ ਉਹ ਪਤਾ ਲੱਗ ਗਿਆ ਸੀ ਹੁਣ ਇਹ ਤੋਂ ਪਿੱਛੋਂ ਚੇਂਜ ਹੋ ਰਹੀ ਹੈ।
ਹੂੰ
ਕੋਈ ਮੀਨਿੰਗ ਨਹੀਂ ਰਿਹਾ ਤੁਹਾਡੇ, ਕਿੱਥੇ ਗਈਆਂ ਤੁਹਾਡਾ 35 ਲੱਖ, ਕਿੱਥੇ ਡੈਲੀਗੇਟ ਕਿੱਥੇ ਬਣੇ ਆ, ਸਟਰਕਚਰ ਕਿੱਥੇ ਖੜਾ, ਉਹਦਾ ਝੂਠਾ ਮੁੱਠਾ ਵੀ ਕੋਈ ਪ੍ਰਗਟਾਵਾ ਹੋ ਜਾਂਦਾ।
ਤਾਂ ਤੇ ਤੁਹਾਨੂੰ ਕੀ ਲੱਗਦਾ ਇਹ ਸਾਰਾ ਸ਼ੈਮ ਸੀ ਜਿਹੜਾ ਵੀ ਭਰਤੀ ਮੁਹਿੰਮ ਸੀ?
ਉਹ ਜਿਵੇਂ ਪਹਿਲਾਂ ਕਰਦੇ ਰਹੇ ਆ ਭਰਤੀ, ਜਿਵੇਂ ਉਦੋਂ ਤਾਕਤ ਹੁੰਦੀ ਸੀ, ਬਾਦਲ ਸਾਹਿਬ ਨੇ ਆਪਦੇ ਪੁੱਤਰ ਨੂੰ ਸੁਖਬੀਰ ਬਾਦਲ ਨੂੰ ਬਣਾਤਾ ਸੀ, ਉਸੇ ਕਿਸਮ ਦੀ ਐਕਸਰਸਾਈਜ਼ ਹੈ।
ਤਾਂ ਜਿਹੜਾ ਹੁਣ ਇੱਕ ਡਿਸਕੰਟੈਂਟ ਚੱਲਿਆ ਸੀਗਾ, ਜੋ ਪਾਰਟੀ ਦੇ ਵਿੱਚ ਇੰਨੀ ਬਗਾਵਤ ਹੋਈ ਹੈ, ਬਿਕਰਮ ਮਜੀਠੀਆ ਉਹਨਾਂ ਨੇ ਵੀ ਇਹਨਾਂ ਦੀ ਬਗਾਵਤ ਕੀਤੀ ਹੈ, ਤੇ ਹੁਣ ਦੁਬਾਰ ਤੋਂ ਜਦੋਂ ਪ੍ਰਧਾਨ ਬਣ ਗਏ ਨੇ, ਤਾਂ ਹੁਣ ਮਜੀਠੀਆ ਸਾਹਿਬ ਸਾਹਮਣੇ ਕੀ ਆਪਸ਼ਨਸ ਨੇ?
ਉਹ ਮਜੀਠੀਏ ਨੇ ਓਨਾ ਕੁ ਕੀਤਾ ਜਿਹਦੇ ਨਾਲ ਵੀ ਇਹਦੇ ਅਗੇਂਸਟ ਜਿਹੜਾ ਪੈਂਟ ਅਪ ਇਮੋਸ਼ਨ ਹੈ, ਜਿਹੜੇ ਇਕੱਠੇ ਹੋ ਰਹੇ ਸੁਖਬੀਰ ਬਾਦਲ, ਉਹਨਾਂ ਨੂੰ ਥੋੜ੍ਹਾ ਜਿਹਾ ਪੰਕਚਰ ਕੀਤਾ ਸੀ।
ਹੂੰ
ਉਹਨੇ ਤਾਂ ਇਹਦੇ ਫੇਵਰ ਦੀ ਗੱਲ ਕੀਤੀ ਸੀ, ਬਗਾਵਤ ਨਹੀਂ ਸੀ ਕੀਤੀ ਵੀ ਐਂ ਠੀਕ ਨਹੀਂ ਲੱਗਦਾ ਮੈਨੂੰ, ਠੀਕ ਨਹੀਂ ਲੱਗਦਾ।
ਹੂੰ
ਇਹ ਤਾਂ ਹੁਣ ਜੋ ਸੁਜੈਸਟਿਵ ਵੇ ਨਾਲ ਗੱਲ ਕੀਤੀ ਸੀ, ਉਹ ਸੁਜੈਸ਼ਨ ਸੀ, ਵਿਰੋਧ ਨਹੀਂ ਸੀ।
ਹੂੰ ਹੂੰ
ਤੋ ਇਸ ਕਰਕੇ ਉਹ ਨਾਲ ਹੀ ਹੈ ਸਾਰਾ। ਇਸੇ ਇੱਕ ਹੋਰ ਸੀ, ਲੋਕ ਸੋਚਦੇ ਸੀ ਵੀ ਸ਼ਾਇਦ ਬੀਬਾ harsimrat kaur badal ਨੂੰ ਬਣਾ ਦੇਣਗੇ।
ਹਾਂ, ਉਹਨਾਂ ਨੂੰ ਕਿਉਂ ਨਹੀਂ ਬਣਾਇਆ ਗਿਆ ਹਰਸਿਮਰਤ ਕੌਰ?
ਉਹ ਪੋਲੀਟੀਕਲੀ ਫਿਗਰ ਵੀ ਆ, ਪਾਰਲੀਮੈਂਟ 'ਚ ਮਿਨਿਸਟਰ ਵੀ ਰਹੀ ਆ, ਬੋਲੀ ਵੀ ਆ ਦੋ ਤਿੰਨ ਵਾਰ, ਅਤੇ ਉਹ ਸਟੇਜ ਪਾਰਲੀਮੈਂਟ 'ਚ ਵੀ ਬੋਲਦੀ ਆ, ਸਟੇਜਾਂ 'ਤੇ ਵੀ ਬੋਲਦੀ ਆ, ਚੰਗੀ ਔਰੇਟਰ ਆ ਅਤੇ ਔਰਤ ਵੀ ਹੈ। ਪਹਿਲੀ ਵਾਰੀ akali dal ਦਾ 22ਵਾਂ ਜੇ ਕਿਤੇ ਬਣ ਜਾਂਦਾ akali dal ਦਾ ਪ੍ਰਧਾਨ ਔਰਤ ਬਣ ਜਾਂਦੀ ਤਾਂ ਵੱਖਰੀ ਗੱਲ ਸੀ ਸਾਰੀ।
ਹੂੰ ਹੂੰ
ਇਹ ਵੀ ਇੱਕ ਪ੍ਰੋਗਰੈਸਿਵ ਸਟੈਪ ਸੀਗਾ, ਅਗਾਂਹ ਵਧੂ ਸਟੈਪ ਸੀ, ਉਹ ਵੀ ਨਹੀਂ ਕੀਤਾ।
ਹੂੰ
ਇਹ ਲੋਕਾਂ ਦੀ ਆਮ ਉਮੀਦ ਸੀਗੀ ਵੀ ਸਾਰੀ ਜੇ ਘਰੇ ਰੱਖਣਾ ਚਾਹੁੰਦੇ ਆ ਪ੍ਰਧਾਨਗੀ ਰੱਖ ਲੈਣ, ਤੇ ਪਰ ਉਹ ਇੱਥੇ ਵੀ ਨਹੀਂ ਇਹ ਗੱਲ ਖੜੇ, ਕੋਈ ਗੱਲ ਹੀ ਨਹੀਂ ਸਾਰੀ।
ਹੂੰ
ਜੇ ਤੁਹਾਨੂੰ ਲੋਕਾਂ ਨੂੰ ਪਤਾ ਹੋਵੇ ਆਹ ਕਰਨ ਜਾ ਰਹੇ, ਫਿਰ ਕਾਹਦੀ ਪੋਲਿਟਿਕਸ ਹੈ?
ਹੂੰ ਤਾਂ ਹੁਣ ਇਸ ਸਾਹਮਣੇ ਜਿਹੜੇ ਚੈਲੰਜਸ ਨੇ, ਜਿਵੇਂ ਵਕਫ ਬਿੱਲ ਆ ਰਿਹਾ ਜਾਂ ਉਹਦੇ ਤੇ ਚਲੋ akali dal ਨੇ ਵਿਰੋਧ ਵੀ ਕੀਤਾ, ਜਿਹੜੇ ਸਿੱਖਾਂ ਦੇ ਉਹ ਸਾਹਮਣੇ ਚੈਲੰਜ ਨੇ ਇਸ ਟਾਈਮ ਤੇ, ਉਹਦੇ ਵਿੱਚ ਜਿਹੜੀ ਇਹ ਤਾਜਪੋਸ਼ੀ ਹੈ, ਤੇ ਤੁਹਾਨੂੰ ਕੀ ਲੱਗਦਾ ਫਿਰ ਵੀ ਉਹ ਇਹ ਤਰਜਮਾਨੀ ਕਰ ਸਕਣਗੇ ਚੈਲੰਜਸ ਦੀ?
ਵੇਖੋ, ਪਹਿਲੀ ਗੱਲ ਤਾਂ ਹਜੇ ਤੱਕ ਜਿਹੜਾ ਸਭ ਤੋਂ ਵੱਧ ਹੈ ਵੀ ਇਹ 2 ਦਸੰਬਰ ਵਾਲੀ ਗੱਲ ਨੂੰ ਕਲੀਅਰ ਨਹੀਂ ਕਰ ਸਕੇ। ਅਕਾਲ ਤਖਤ ਦੇ ਜਥੇਦਾਰ ਹਜੇ ਤੱਕ ਉੱਥੇ ਖੜ੍ਹੇ ਆ, ਦਮਦਮਾ ਸਾਹਿਬ ਦਾ ਅਕਾਲ ਤਖਤ ਜਥੇਦਾਰ ਹੈ ਹੀ ਨਹੀਂ ਅਜੇ, ਦੂਜੇ ਨੂੰ ਲੋਕ ਐਕਸੈਪਟ ਨਹੀਂ ਕਰ ਰਹੇ,
ਹੂੰ ਹੂੰ ਕੁਲਦੀਪ ਸਿੰਘ ਗੜਗੱਜ ਨੂੰ।
ਕੁਲਦੀਪ ਸਿੰਘ, ਅਤੇ ਇਹ ਸਾਰਾ ਕੁਝ ਉੱਥੇ ਹੀ ਖੜ੍ਹਾ ਐਜ it is.
ਤੇ ਤਾਂ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਹੁਣ ਇਹਨਾਂ ਦਾ ਪ੍ਰਧਾਨ ਦੀ ਦੁਆਰ ਤੋਂ ਬਣ ਗਏ, ਤਾਂ ਇਹਦੇ ਨਾਲ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਦੀ ਵੀ ਪੋਜੀਸ਼ਨ ਔਕਵਰਡ ਬਣ ਗਈ?
ਉਹਨਾਂ ਦੀ ਆਕੜ ਬਣ ਗਈ ਸਾਰੀ। ਤੁਸੀਂ ਕੋਈ ਵੀ ਇਸ਼ੂ ਰਿਜ਼ਾਲਵ ਨਹੀਂ ਹੋਇਆ ਵੀ ਇਸ ਨੇ ਹੋਣ ਨਾਲ, ਇਹਦੇ ਨਾਲ ਜਿਉਂ ਦੇ ਤਿਉਂ ਤੋਂ ਵੀ ਭੈੜੀ ਤਰੀਕੇ ਨਾਲ ਹੋਈ ਆ।
ਹੂੰ
ਜਿਹੜਾ 2-2.5 ਮਤਲਬ ਕਿ ਪਿੱਛੇ ਸਾਲ ਕੁ ਦਾ ਜਿਹੜਾ ਹੁਣ ਗੜਬੜ ਆਈ ਹੈ ਵੀ ਅਕਾਲ ਤਖਤ ਨੇ ਜਦੋਂ ਤਨਖਾਹੀਆ ਦਿੱਤਾ, ਸਾਲ ਕੁ ਹੋ ਚੱਲਿਆ, ਉਹ ਸਾਲ ਦੇ ਵਿੱਚ ਜਿੰਨੀਆਂ ਮਤਲਬ ਕਿ ਲੋਕਾਂ ਨੇ ਸ਼ੰਕੇ ਸ਼ੁਬੇ ਪਰਿਵਾਰ 'ਤੇ ਉਂਗਲਾਂ ਖੜ੍ਹੀਆਂ ਕੀਤੀਆਂ ਸੀ, ਕੋਈ ਜਵਾਬ ਨਹੀਂ ਉਹਦਾ ਹੈ ਵੀ ਅਸੀਂ ਤੁਹਾਡੀ ਪਰਵਾਹ ਨਹੀਂ ਕਰਦੇ।
ਹੂੰ ਠੀਕ ਹੈ।
ਇਸ ਤਰ੍ਹਾਂ ਤਾਂ ਪੋਲੀਟਿਕਸ ਨਹੀਂ ਚੱਲਦੀ।
ਹੂੰ ਤੇ ਹੁਣ ਤੁਹਾਨੂੰ ਕੀ ਲੱਗਦਾ ਜਿਹੜੇ ਦੂਜਾ ਗਰੁੱਪ ਹੈ ਜਿਹੜਾ ਕਿ ਪੈਰਲਲ ਆਪਣੀ ਚਲਾ ਰਿਹਾ, ਮੁਹਿੰਮ ਚਲਾ ਰਿਹਾ, ਕਿ ਇਹ ਜਿਹੜਾ ਫਿਰ ਉਹ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਮਜ਼ਬੂਤੀ ਮਿਲੇਗੀ?
ਉਹਨਾਂ ਤੋਂ ਮਜ਼ਬੂਤੀ ਮਿਲੇਗੀ, ਪੱਕਾ ਉਹਨਾਂ ਨੂੰ ਮਜ਼ਬੂਤੀ ਮਿਲੇਗੀ ਸਾਰੀ।
ਹੂੰ ਤਾਂ
ਉਹ ਮਜ਼ਬੂਤ ਹੋਣਗੇ, ਕਿਵੇਂ ਹੋਣਗੇ ਚਲੋ ਦੇਖਿਆ ਜਾਊਗਾ। ਇਹਨੂੰ ਇਹ ਮਤਲਬ ਕਿ ਤਾਕਤ ਨਹੀਂ ਨਾ ਤਾਂ ਇਹਨਾਂ ਨੇ ਕੋਈ ਉਸ ਕਿਸਮ ਦੀ ਇੰਨੀ ਅਨਾਉਂਸਮੈਂਟ ਵੀ ਨਹੀਂ ਕੀਤੀ।
ਤਾਂ
ਹੁਣ ਸਦਭਾਵਨਾ ਤਾਂ ਕਹੋ ਜੇ ਇੱਥੇ ਖਾਲਿਸਤਾਨ ਦੀ ਮੂਵਮੈਂਟ ਬਹੁਤ ਵੱਡੀ ਸੈਪਰੇਟਿਸਟ ਮੂਵਮੈਂਟ ਖੜ੍ਹੀ ਆ, ਤੁਸੀਂ ਕਹੋ ਵੀ ਇਹ ਤਾਂ ਸੈਪਰੇਟਿਸਟ ਹੈ ਅਤੇ ਅਸੀਂ ਤਾਂ ਸਦਭਾਵਨਾ ਵਾਲੇ ਹਾਂ ਸਮਾਜ ਦੇ, ਉਹ ਵੀ ਹੈ ਨਹੀਂ ਇੱਥੇ।
ਹੂੰ
ਹੁਣ ਸਦਭਾਵਨਾ ਕਿਸੇ ਕੰਟਰਾਸਟ, ਕਿਸੇ ਕੰਟੈਸਟ 'ਚ ਮੀਨਿੰਗ ਰੱਖਦੀ ਹੈ, ਇੱਥੇ ਤਾਂ ਕੋਈ ਮੀਨਿੰਗ ਹੀ ਨਹੀਂ ਹੈ। ਪੰਜਾਬ 'ਚ ਤਾਂ ਪਹਿਲਾਂ ਹੀ ਸਦਭਾਵਨਾ।
ਹੂੰ ਨਹੀਂ, ਪਰ ਇਹਦੇ ਨਾਲ ਉਹ ਅਪੀਸ ਕਿਹਨੂੰ ਕਰਨਾ ਚਾਹੁੰਦੇ ਨੇ, ਕਿਹੜੇ ਸੈਕਸ਼ਨ ਨੂੰ ਕਰ?
ਉਹ ਐਂ ਲੱਗਦਾ ਵੀ ਦਿੱਲੀ ਨੂੰ ਜਾਂ ਕੁਛ ਵੀ ਨਹੀਂ ਕਰਨਾ ਚਾਹੁੰਦੇ, ਇਕੱਲੇ ਸਦਭਾਵਨਾ।
ਹੂੰ
ਸਦਭਾਵਨਾ ਤਾਂ ਇੱਥੇ ਵਿਗੜੀ ਹੀ ਨਹੀਂ, ਸਦਭਾਵਨਾ ਤਾਂ ਨਹੀਂ ਵਿਗੜੀ।
ਹੂੰ
ਠੀਕ ਹੈ, ਥੋੜ੍ਹੇ ਟਾਈਮ ਲਈ ਲੋਕਾਂ ਨੂੰ ਲੱਗਦਾ ਸੀ ਉਦੋਂ, ਤੁਸੀਂ ਜੇ ਕੋਈ ਖਾਲਿਸਤਾਨ ਦੀ ਮੰਗ ਕਰਦਾ ਸੀ, ਤੁਸੀਂ ਉਹਦੇ 'ਤੇ ਪੋਲੀਟਿਕਸ ਪਲੇ ਕਰ ਲਈ ਬਾਦਲ ਨੇ।
ਹੂੰ ਤਾਂ ਤੁਹਾਨੂੰ ਲੱਗਦਾ ਕਿ ਜਦੋਂ ਇਹ ਸਾਰਾ ਹੋਇਆ ਤਾਂ ਉਸ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੇ ਸਾਥੀਆਂ ਨੂੰ ਵੀ ਲੈ ਕੇ ਆਂਦਾ ਗਿਆ, ਉਹਨਾਂ ਨੇ NSA ਖਤਮ ਹੋਈ ਹੈ ਤੇ ਪੱਪਲਪ੍ਰੀਤ ਸਿੰਘ ਵੀ ਇੱਥੇ ਆ ਗਏ ਨੇ।
ਹੁਣ ਤਾਂ ਨਹੀਂ ਕੋਈ ਗੱਲ ਹੀ ਹੈ ਨਹੀਂ,
ਹੁਣ ਇਹ ਵੀ ਕਿਆਸ ਰਾਈਆਂ ਲੱਗ ਰਹੀਆਂ ਨੇ ਸ਼ਾਇਦ ਅੰਮ੍ਰਿਤਪਾਲ ਉਹਨਾਂ ਨੂੰ ਉੱਥੋਂ NSA ਤਾਂ ਹਟਾ ਹਟੀ ਜਾਊਗੀ ਉਹਨਾਂ ਦੀ, ਚਾਹੇ ਉਹ ਇੱਥੇ ਆਉਂਦੇ ਨੇ ਜਾਂ ਨਹੀਂ ਆਉਂਦੇ, ਤਾਂ ਉਹਨਾਂ ਜਿਹੜਾ ਧੜਾ ਉਹਨਾਂ ਦੀ ਸਰਗਰਮੀ ਵੱਧ ਸਕਦੀ ਹੈ।
ਕੋਈ ਬਹੁਤੀ ਹਜੇ ਪਤਾ ਨਹੀਂ, ਉਹ ਬਾਹਰ ਆਉਣ 'ਤੇ ਪਤਾ ਲੱਗੂ, ਕਿਉਂਕਿ ਉਹਨਾਂ ਦੇ ਵੀ ਹਜੇ ਪੋਲੀਟਿਕਸ ਕਲੀਅਰ ਨਹੀਂ ਹੋਈ ਵੀ ਕੀ ਕਰਨਾ ਚਾਹੁੰਦੇ ਆ।
ਹੂੰ ਹੂੰ
ਉਹਨਾਂ ਦੀ ਵੀ ਉਸੇ ਤਰੀਕੇ ਨਾਲ ਕਨਫਿਊਜ਼ਨ 'ਚ ਹੀ ਖੜ੍ਹੀ ਆ ਪੋਲੀਟਿਕਸ। ਬਾਹਰ ਆਉਣਗੇ, ਕਰਨਗੇ, ਪਤਾ ਲੱਗੂਗਾ।
ਜੀ। ਤਾਂ ਇਸ ਵੇਲੇ ਫਿਰ ਸੁਖਬੀਰ ਬਾਦਲ ਦਾ ਹੁਣ ਇਸ ਤੋਂ ਅੱਗੇ ਦਾ ਸਫ਼ਰ ਤੁਸੀਂ ਕੀ ਦੇਖਦੇ ਹੋ?
ਕੋਈ ਖਤਮ ਆ ਅੱਗੇ ਦਾ ਸਫ਼ਰ, ਹੋਰ ਕੀ ਕਰ ਲੈਣਗੇ ਅੱਗੇ। ਇਹ ਅਖੀਰ ਦਾ ਜੀ ਸੀ, ਮੈਂ ਬਣਨਾ ਹੀ ਆ ਪ੍ਰਧਾਨ, ਕੁਛ ਹੋ ਜੇ ਭਾਵੇਂ ਪਾਰਟੀ ਟੁੱਟ ਜੇ ਤੇ ਮੈਂ ਬਣਨਾ ਹੀ ਆ।
ਹੂੰ ਜੇ ਤੁਸੀਂ ਹਿਸਟਰੀ ਦੇ ਕਿਸੇ ਕਰੈਕਟਰ ਨਾਲ ਇਹਨਾਂ ਨੂੰ ਤਸ਼ਬੀਹ ਦੇਣੀ ਚਾਹੋ ਤਾਂ ਤੁਹਾਨੂੰ ਕਿਹੜਾ ਕਰੈਕਟਰ ਹਿਸਟਰੀ 'ਚ ਦਿਖਦਾ ਸੁਖਬੀਰ ਬਾਦਲ ਜਿੱਥੇ ਅੱਜ ਖੜੇ ਨੇ?
ਹਿਸਟਰੀ ਵਿੱਚ ਕੋਈ ਇੰਪਰੂਵਮੈਂਟ ਨਹੀਂ ਕਿਸੇ ਵੀ ਲੈਵਲ ਦੀ ਕੋਈ, ਮੈਨੂੰ ਲੱਗਦਾ ਨਹੀਂ ਵੀ ਡੈਮੋਕ੍ਰੈਟਿਕ ਸੈਟਅਪ 'ਚ ਕੋਈ ਇਸ ਕਿਸਮ ਦਾ ਬੰਦਾ ਹੋਵੇ। ਬੰਦੇ ਰਹਿੰਦੇ ਰਹੇ ਆ, ਮੋਹਨ ਸਿੰਘ ਤੋੜਾ ਵਰਗੇ ਵੀ ਪ੍ਰਧਾਨਗੀ ਤੋਂ ਲਾਹੇ ਆ, ਅਤੇ ਮਤਲਬ ਕਿ ਹੋਰ ਪ੍ਰਧਾਨਗੀਆਂ ਦਾ ਰੌਲਾ ਵੀ, ਮਾਸਟਰ ਤਾਰਾ ਸਿੰਘ ਦੀ ਪ੍ਰਧਾਨਗੀ ਦਾ, ਖੜਕ ਸਿੰਘ ਦੀ, ਇਹਨਾਂ ਦੇ ਰੌਲੇ ਪੈਂਦੇ ਰਹੇ ਆ, ਪਰ ਬੰਦੇ ਲਹਿ ਜਾਂਦੇ ਹੁੰਦੇ ਸੀ, ਹੋਰ ਆ ਜਾਂਦੇ ਹੁੰਦੇ ਸੀ।
ਹੂੰ ਹੂੰ
ਗਰੁੱਪ ਬਣ ਕੇ ਵੀ ਕੰਮ ਕਰਦੇ ਰਹੇ ਅੱਡ ਅੱਡ। ਉਹ ਦੋ ਗਰੁੱਪ ਹੁਣ ਹੈਗੇ ਹੀ ਆ, ਪਹਿਲਾਂ ਵੀ ਦੋ ਦੋ ਗਰੁੱਪ ਲਗਾਤਾਰ ਕੰਮ ਕਰਦੇ ਰਹੇ, ਪੈਰਲਲ ਵੀ ਕਰਦੇ ਰਹੇ ਆ।
ਹੂੰ
ਹੁਣ
ਤੇ ਹੁਣ ਜਦੋਂ ਇਹ ਨਹੀਂ ਹਟ ਰਹੇ ਤਾਂ ਤੁਹਾਨੂੰ ਇਹ ਲੱਗ ਰਿਹਾ ਵੀ ਇਹ ਇੱਕ ਵੱਡੀ ਖਾਨਾ ਜੰਗੀ ਵੀ ਸ਼ੁਰੂ ਹੋ?
ਕੋਈ ਖਾਨਾ ਜੰਗੀ ਨਹੀਂ ਹੋਣੀ, ਕਿਸੇ ਕਿਸਮ ਦੀ ਕੋਈ ਕਪੈਸਿਟੀ ਨਹੀਂ ਖਾਨਾ ਜੰਗੀ। ਸਵਾਲ ਹੈ ਵੀ ਕੁਛ ਦੇਰ ਵਿੱਚ ਇਹ ਦੇਖਿਆ ਜਾਊ ਕਿਹੜਾ ਗਰੁੱਪ ਪੋਲੀਟੀਕਲੀ ਕੋਈ ਨਾ ਕੋਈ ਆਪਣੀ ਤਾਕਤ ਦਿਖਾ ਦਿੰਦਾ, ਕੁਛ MLA ਬਣਾ ਲੈਂਦਾ ਜਾਂ ਕੁਛ MP ਬਣਾ ਲੈਂਦਾ ਜਾਂ ਕੋਈ ਪੋਲੀਟੀਕਲ ਥਾਂ ਬਣਾ ਲੈਂਦਾ। ਜਿਹੜਾ ਬਣਾ ਲੂਗਾ ਉਹ akali dal ਦੇ।
ਤੇ ਤੁਸੀਂ ਮੰਨਦੇ ਹੋ ਕਿ ਪੰਥਕ ਸਿਆਸਤ ਦੀ ਜਿਹੜੀ ਇੱਕ ਸਪੇਸ ਹੈ ਉਹ ਪੰਜਾਬ 'ਚ ਰਹੂਗੀ?
ਉਹ ਤਾਂ ਹਮੇਸ਼ਾ ਹੀ ਰਹਿਣੀ ਹੈ ਪੰਥਕ ਪਦ, ਜਿੰਨਾ ਚਿਰ ਅਕਾਲ ਤਖਤ ਜੁੜਿਆ, ਦਰਬਾਰ ਸਾਹਿਬ ਹੈ, ਅੰਮ੍ਰਿਤਸਰ ਹੈ, ਸਿੱਖ ਹੈ, ਤੇ ਉਹ ਪੰਥਕ ਦੀ ਤਾਂ ਰਹੂਗੀ ਰਹੂਗੀ, ਉਨੀ ਸਪੇਸ ਤਾਂ ਹੁੰਦੀ ਹੈ।
ਜੀ ਜੀ,
ਇਹ ਪੰਥਕ ਦੀ ਜਿਹੜੀਆਂ ਪੰਥਕ ਦੀਆਂ ਭਾਵਨਾਵਾਂ ਦੇ ਹਾਣੀ ਇਹ akali dal ਹੈ ਕਿ ਨਹੀਂ, ਇਹ ਦੇਖਿਆ ਜਾਊਗਾ।
ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਸੀਨੀਅਰ ਜਰਨਲਿਸਟ ਜਸਪਾਲ ਸਿੰਘ ਜੀ ਸਿੱਧੂ, ਜਿਨ੍ਹਾਂ ਨੇ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਬਤੌਰ akali dal ਪ੍ਰਧਾਨ ਤਾਜਪੋਸ਼ੀ ਹੋਈ ਹੈ, ਉਸ ਦੇ ਬਾਬਤ ਆਪਣਾ ਤਬਸਰਾ ਪੇਸ਼ ਕੀਤਾ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।